ਪੈਸਾ ਉਹ ਆਡੀਐਫ ਦਾ ਪੈਸਾ ਵੀ ਮੰਡੀਆਂ ਦਾ ਹੀ ਪੈਸਾ ਹੈ ਔਰ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਪੈਸਾ ਹੈ ਕੈਪਟਨ ਵਿੰਦਰ ਸਿੰਘ ਜੀ ਨੇ ਉਹਨੂੰ ਮਿਸਯੂਜ਼ ਕਰ ਲਿਆ ਸੀ ਇਸ ਕਰਕੇ ਉਸ ਤੋਂ ਬਾਅਦ ਰੋਕਤਾ ਸੀ ਸੋ ਆਡੀਐਫ ਦੇ ਮੁੱਦਾ ਵੀ ਅਸੀਂ ਇੱਥੇ ਠਾਇਆ ਆਉਣ ਵਾਲੇ ਝੋਨੇ ਦੇ ਸੀਜ਼ਨ ਵਾਸਤੇ ਉਹਦੀ ਸਾਮ ਸੰਭਾਲ ਤੇ ਪ੍ਰੋਕੂਰਮੈਂਟ ਵਾਸਤੇ ਮਾਨਯੋਗ ਐਫ ਸੀ ਆਈ ਔਰ ਖੁਰਾਕ ਮੰਤਰੀ ਪੱਲਾ ਜੋਸ਼ੀ ਜੀ ਨਾਲ ਮੀਟਿੰਗ ਸੀ ਬੜੇ ਅੱਛੇ ਮਾਹੌਲ ਚ ਮੀਟਿੰਗ ਹੋਈ ਦੋ ਤਿੰਨ ਮੰਗਾਂ ਸੀ ਸਾਡੀਆਂ ਕਿ ਇੱਕ ਤਾਂ ਸਾਡੇ ਜਿਹੜੇ ਗੋਦਾਮ ਨੇ ਉਹਨਾਂ ਨੂੰ ਤੁਰੰਤ ਖਾਲੀ ਕੀਤਾ ਜਾਵੇ ਲਗਭਗ 10 ਲੱਖ ਮੀਟ੍ਰਿਕ ਟਨ ਪਰ ਮੰਥ ਜੇ ਲਿਫਟਿੰਗ ਹੋਊਗੀ ਤਾਂ ਸਾਡੇ ਜਗ੍ਹਾ ਬਣੂ ਉਹਨਾਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਬਿਲਕੁਲ 10 ਲੱਖ ਟਨ ਤੇ ਅਸੀਂ ਪਰ ਮਹੀਨੇ ਲੈ ਕੇ ਜਾਵਾਂਗੇ ਲਿਖਤੀ ਇੱਕ ਸੀਗਾ ਕਿ ਜਿਹੜੇ ਗੋਦਾਮ ਨੇ ਸਾਡੇ ਕੋਲੇ ਉਹਨਾਂ ਦਾ ਜਿਹੜਾ ਕਿਰਾਇਆ ਐ ਐਫਸੀਆਈ ਲੈਂਦੀ ਹੈ ਜੈ ਐਫਸੀਏ ਦਿੰਦੀ ਹੈ ਉਹ ਪੰਜਾਬ ਦਾ ਘਟ ਹੈ ਪਰ ਫਿਰ ਵੀ ਐਫਸੀਆਈ ਜਿਹੜੀ ਹੈ ਉਹ ਸਾਨੂੰ ਸਾਡੇ ਗੋਦਾਮਾਂ 'ਚ ਘੱਟ ਕਰਨ ਦਿੰਦੀ ਹੈ ਜਿਹੜੀ ਪ੍ਰਕਿਊਰਮੈਂਟ ਤੇ ਇਹ ਗਲਤੀ ਸਹਿਮਤੀ ਹੋਈ ਹੈ ਤੀਜੇ ਨੰਬਰ ਤੇ ਜਿਹੜੇ ਗੋਦਾਮ ਬਣਾਉਣੇ ਨੇ ਹਲੇ ਟਾਈਮ ਲੱਗ ਜੂਗਾ ਸਾਨੂੰ 46 ਲੱਖ ਮੀਟਰਿਕ ਟਨ ਦੇ ਉਹਨਾਂ ਨੇ ਗੋਦਾਮ ਬਣਾਉਣ ਦੀ ਇਜਾਜ਼ਤ ਦਿੱਤੀ ਹੈ ਪਰ ਕਿਉਂਕਿ ਜ਼ਮੀਨ ਮਹਿੰਗੀ ਹੈ ਪੰਜਾਬ 'ਚ ਇਸ ਕਰਕੇ ਸਾਨੂੰ ਰਾਜਸਥਾਨ ਨਾਲ ਜਾਂ ਕਿਸੇ ਹੋਰ ਸਟੇਟ ਨਾਲ ਕੰਪੇਅਰ ਨਾ ਕੀਤਾ ਜਾਵੇ ਸਾਡੇ ਜਿਹੜੇ ਜ਼ਮੀਨ ਤੇ ਬਾਦਾਮ ਬਣਾਉਣ ਦੇ ਜਿਹੜੇ ਰੇਟ ਨੇ ਉਹ ਵਧਾਏ ਜਾਏ ਇੱਕ ਆੜਤੀਆਂ ਦੇ ਪਿਛਲੀ ਵਾਰ ਵੀ ਆਏ ਸੀਗੇ ਸੀ ਆੜਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਕਾਫੀ ਦੇਰ ਤੋਂ ਵਧਿਆ ਨਹੀਂ ਉਹਨੂੰ ਵਧਾਇਆ ਜਾਵੇ ਤੇ ਇਹ ਇਹ ਗੱਲ ਤੇ ਵੀ ਉਹਨਾਂ ਨੇ ਸਹਿਮਤੀ ਕੀਤੀ ਹੈ ਕਿ ਆੜਤੀਆਂ ਦੀ ਜਿਹੜੀ ਐਸੋਸੀਏਸ਼ਨਸ ਨੇ ਜਿੰਨੀਆਂ ਵੀ ਉਹਨਾਂ ਨੇ ਮਿਲ ਕੇ ਅਸੀਂ ਇਹ ਕਰਾਂ ਇੱਕ ਕਿਉਂਕਿ ਅਸੀਂ ਇਸ ਵਾਰ 15 ਦਿਨ ਸੀਜ਼ਨ ਪਹਿਲਾਂ ਕਰ ਲਿਆ ਪਹਿਲਾਂ 15 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੁੰਦਾ ਸੀ ਝੋਨੇ ਦੀ ਬਜਾਈ 15 ਜੂਨ ਤੋਂ ਐਸ ਵਾਰ ਅਸੀਂ 1 ਜੂਨ ਤੋਂ ਕਰ ਤੇ ਜਿਹੜੀ ਸਰਕਾਰੀ ਖਰੀਦ ਹੈ ਉਹ 1 ਅਕਤੂਬਰ ਤੋਂ ਸ਼ੁਰੂ ਹੁੰਦੀ ਸੀ ਪਰ ਹੁਣ ਕਿਉਂਕਿ 1 ਜੂਨ ਕਰ ਲਿਆ 15 ਦਿਨ ਘਟਾ ਲਏ ਤਾਂ ਮਤਲਬ ਝੋਨਾ ਪਹਿਲਾਂ ਆਊਗਾ ਤਾਂ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਸਰਕਾਰੀ ਖਰੀਦ ਦੇ ਵੀ 15 ਦਿਨ ਘਟਾਏ ਜਾਣ 15 ਸਤੰਬਰ ਤੋਂ ਜਿਹੜੀ ਖਰੀਦ ਹੈ ਉਹ ਸ਼ੁਰੂ ਕੀਤੀ ਜਾਵੇ ਤਾਂ ਕਿ ਟਾਈਮ ਤੇ ਕਿਸਾਨ ਜਿਹੜਾ ਉਹ ਆਪਣੀ ਫਸਲ ਵੇਚ ਕੇ ਜਿਹੜਾ ਉਹ ਆਪਣੇ ਖੁਸ਼ੀ ਖੁਸ਼ੀ ਘਰੇ ਜਾਵੇ ਤੇ ਚਾਰੇ ਮੰਗਾ ਉਹਨਾਂ ਨੇ ਕਿਹਾ ਵੀ ਹਾਂ ਇਹ ਬਿਲਕੁਲ ਸਹੀ ਨੇ ਤੇ ਉਹਨਾਂ ਨੇ ਕਿਹਾ ਕਿ ਅਗਲੀ ਮੀਟਿੰਗ ਜਿਹੜੀ ਹੈ ਉਹ ਬੜੀ ਜਲਦੀ ਕਰ ਲਾਂਗੇ ਕਿਉਂਕਿ ਅਸੀਂ ਪਹਿਲਾਂ ਆਏ ਹੋਏ ਹਾਂ ਜੁਲਾਈ ਅੱਜ ਤਾਂ ਚੋ ਨ ਸਤੰਬਰ 15 ਨੂੰ ਆਊਗਾ ਜਿਹੜਾ ਵੀ ਪਹਿਲਾ ਪਹਿਲਾ ਜੂਨ ਸੀ ਸਾਡਾ ਉਹ 14 ਸੋ ਇਸ ਕਰਕੇ ਅਸੀਂ ਐਡਵਾਂਸ ਦੇ ਵਿੱਚ ਹੀ ਇਹ ਮੀਟਿੰਗ ਕੀਤੀ ਹੈ ਤਾਂ ਕਿ ਕੋਈ ਹੋਰ ਡਿਸੀਜਨ ਐਫਸੀਆਈ ਜਾਂ ਕੋਈ ਹੋਰ ਪੰਸਪ ਵੱਲੋਂ ਜਾਂ ਕੋਈ ਪਨ ਗ੍ਰੀਨ ਵੱਲੋਂ ਲੈਣਾ ਪਿਆ ਤਾਂ ਅਸੀਂ ਉਹ ਟਾਈਮ ਤੇ ਲੈ ਸਕੀਏ ਤੇ ਆਰਡੀਐਫ ਨੂੰ ਲੈ ਕੇ ਕੋਈ ਗੱਲ ਹੋਈ ਕਿਉਂਕਿ ਆਰਡੀ ਆਰਡੀਐਫ ਬਾਰੇ ਵੀ ਗੱਲ ਹੋਈ ਅਸੀਂ ਕਿਹਾ ਕਿ ਆਰਡੀਐਫ ਦਾ ਪੈਸਾ ਦਿਓ ਕਿਉਂਕਿ ਉਹ ਵੀ ਮੰਡੀਆਂ ਨਾਲ ਸੰਬੰਧਿਤ ਹੈ ਉਹ ਕਹਿੰਦੇ ਉਹਦੇ ਬਾਰੇ ਆਪਾਂ ਲੱਗ ਮੀਟਿੰਗ ਕਰ ਲਾਂਗੇ ਉੱਤੇ ਪਰਸੈਂਟੇਜ ਦਾ ਥੋੜਾ ਬਹੁਤ ਸਹਿਮਤੀ ਬਣਾਉਣੀ ਪਊਗੀ ਪੈਸਾ ਉਹ ਆਰਡੀਐਫ ਦਾ ਪੈਸਾ ਵੀ ਮੰਡੀਆਂ ਦਾ ਹੀ ਪੈਸਾ ਹੈ ਔਰ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਪੈਸਾ ਕੈਪਟਨ ਮਿੰਦਰ ਸਿੰਘ ਜੀ ਨੇ ਉਹਨੂੰ ਮਿਸਯੂਜ਼ ਕਰ ਲਿਆ ਸੀ ਇਸ ਕਰਕੇ ਉਸ ਵਾਰ ਰੋਕਤਾ ਸੀ ਸਾਡੀ ਆਫ ਦੇ ਮੁੱਦਾ ਵੀ ਅਸੀਂ ਇੱਥੇ ਠਾਇਆ ਤੇ ਕੁੱਲ ਮਿਲਾ ਕੇ ਬੜੀ ਅੱਛੇ ਮਾਹੌਲ ਚ ਗੱਲਬਾਤ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਅਗਲੀ ਮੀਟਿੰਗ ਵੀ ਆਉਣ ਵਾਲੇ 10 ਦਿਨਾਂ ਚ 12 ਦਿਨਾਂ ਚ ਹੋ ਜੂਗੀ ਅਸੀਂ ਨਹੀਂ ਚਾਹੁੰਦੇ ਕਿਸੇ ਵੀ ਕਿਸਾਨ ਨੂੰ ਸੀਸੀਐਲ ਦਾ ਪੈਸਾ ਜਿਹੜਾ ਫਸਲ ਦਾ ਪੈਸਾ ਉਹ ਲੇਟ ਹੋਵੇ ਜਾਂ ਉਹਦੀ ਫਸਲ ਚੁੱਕਣ ਚ ਲੇਟ ਹੋਵੇ। ਇਸ ਵਾਰ ਕਿਉਂਕਿ ਅਸੀਂ 1 ਜੂਨ ਤਾਂ ਕੀਤਾ ਹੈ ਤਾਂ ਕਿ 15 ਸਤੰਬਰ ਤੱਕ ਕਿਉਂਕਿ ਉਨ ਤੱਕ ਮੌਇਸਚਰ ਨਹੀਂ ਆਉਂਦਾ ਮੌਸਮ ਦੇ ਵਿੱਚ। ਨਹੀਂ ਤਾਂ ਮੌਇਸਚਰ ਵਾਲਾ ਮੀਟਰ ਜਿਹੜਾ ਹੈ ਉਤੋਂ ਤਰੇਲ ਪੈਣ ਲੱਗ ਜਾਂਦੀ ਹੈ ਅਕਤੂਬਰ ਚ। ਮੌਇਸਚਰ ਵਾਲਾ ਮੀਟਰ ਜਿਹੜਾ ਹੈ ਉਹ ਲਾਉ ਹੀ ਨਹੀਂ ਕਰਦਾ ਉਹਦੇ ਵਾਸਤੇ ਕਈ ਵਾਰੀ ਕਿਸਾਨਾਂ ਨੂੰ ਕਟ ਵੀ ਲਵਾਉਣੇ ਪੈਂਦੇ ਨੇ ਜਾਂ ਕਰਨਾ ਪੈਂਦਾ ਵੀ ਜਿਵੇਂ ਮਰਜ਼ੀ ਕਰ ਯਾਰ 5 ਰੁਪਏ ਘਟਾ ਲਾ ਯਾਰ 10 ਘਟਾ ਲਾ ਤੇ ਮੇਰਾ ਤੋਲਦੇ ਯਾਰ ਹਨ ਸੋ ਇਸ ਵਾਰ ਉਹ ਮੁਸ਼ਕਲ ਨਹੀਂ ਆਉਗੀ ਅਸੀਂ ਨਵਾਂ ਤਜਰਬਾ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਸ ਵਾਰ ਝੋਨੇ ਦੀ ਫਸਲ ਜਿਹੜੀ ਹੈ ਬੜੀ ਅੱਛੀ ਹੈ ਐਡਵਾਂਸ ਮੌਨਸੂਨ ਵੀ ਐਡਵਾਂਸ ਆ ਗਈ ਤੇ ਬਿਜਲੀ ਵੀ ਸਾਡੇ ਕੋਲ अवेलेबल ਹੈ ਹੁਣ ਤਾਂ ਫਸਲ ਪੱਕ ਮਤਲਬ ਜਿਹਨੂੰ ਕਹਿੰਨੇ ਪੰਜਾਬੀ ਚ ਬੂਝਾ ਮਾਰ ਗਈ ਹੁਣ ਫਸਲ ਜਿਹੜੀ ਇਹ ਬੂਝਾ ਮਾਰ ਗਈ ਤੇ ਮੈਨੂੰ ਉਮੀਦ ਹੈ ਕਿ ਇਸ ਵਾਰ ਜਿਹੜਾ ਕਿਸਾਨਾਂ ਦੀ ਬੜੀ ਅੱਛੀ ਫਸਲ ਬੜਾ ਅੱਛਾ ਝਾੜ ਆਊਗਾ ਪੂਸਾ 44 ਅਸੀਂ ਪਹਿਲੀ ਬੈਂ ਕਰ ਰੱਖੀਏ ਤੇ ਪੀਆਰ 126 ਪੀਆਰ 127 ਪੀਆਰ 128 ਦੀ ਜਿਹੜੀ ਕਿਸਮਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਰეკਮੈਂਡਡ ਉਹ ਅਸੀਂ ਖਰੀਦਾਂਗੇ ਔਰ ਇੱਕ ਇੱਕ ਦਾਣਾ ਚੱਕਾਂਗੇ ਬਾਨ ਸਾਹਿਬ ਜਿਸ ਤਰੀਕੇ ਨਾਲ ਧਮਕੀ ਆਈ ਹੈ ਜਿਹੜੀ ਈਮੇਲ ਆਈ ਹੈ ਉਹ ਆਪਕੇ ਲਈ ਨਹੀਂ ਆਈ ਉਸਕੇ ਬਾਅਦ ਪੰਜ ਈਮੇਲ ਆ ਚੁੱਕੇ ਹਨ ਅਤੇ ਆਪਕੇ ਵੀ ਧਮਕੀ ਮਿਲੀ ਹੋਗੀ ਦੇਖੋ ਜਿਹੜਾ ਬੰਦਾ ਦੇਸ਼ हित ਚ ਕੰਮ ਕਰੂਗਾ ਜਿਹੜਾ ਬੰਦਾ ਪੰਜਾਬ ਲਈ ਕੰਮ ਕਰੂਗਾ ਉਹਨਾਂ ਨੂੰ ਕੁਝ ਸ਼ਰਾਰਤੀ ਅੰਸਰ ਨਹੀਂ ਬਰਦਾਸ਼ਤ ਕਰਦੇ ਉਹਨੇ ਇਹੋ ਜਿਹੇ ਗਿੱਧੜ ਧਮਕੀਆਂ ਤੁਸੀਂ ਧਰ ਦੇਣੇ